ਮੈਂ ਬਹੁਤ ਜ਼ਿਆਦਾ ਹੀ ਸੋਚਿਆ ਸੀ ਵੀ ਮੇਰੇ ਭਰਾ ਨੂੰ ਨਾ ਸੱਟ ਲੱਗਦੀ ਤੇ ਮੈਂ ਧੂਮ ਧਾਮ ਨਾਲ ਮੇਰੇ ਭਰਾ ਨੇ ਵਿਆਹ ਕਰਨਾ ਸੀ, ਤੇ ਪਰ ਹੁਣ ਸਾਡੇ ਕੋਲ 'ਚ ਕੋਈ ਪੈਸਾ ਵੀ ਨਹੀਂ ਹੈ। ਮੇਰੇ ਪੀ ਅਹ ਮੇਰਾ ਡੈਡੀ ਨਹੀਂ ਹੈਗਾ।
ਪਿਤਾ ਜੀ ਤੁਹਾਡੇ?
ਜੇ ਮੇਰਾ ਡੈਡੀ ਹੁੰਦਾ ਸਿਰ ਤੇ, ਫਿਰ ਮੈਨੂੰ ਸਾਨੂੰ ਕੋਈ ਟੈਨਸ਼ਨ ਨਹੀਂ ਪੈਸੇ ਦੇ ਲਈ। ਸਾਡੇ ਰਿਸ਼ਤੇਦਾਰ ਕੋਈ ਨਹੀਂ ਮਦਦ ਕਰਨ ਦਾ।
ਸੱਦੇ ਭੇਜੇ ਉਹਨਾਂ ਨੂੰ ਵਿਆਹ ਬਾਰੇ ਦੱਸਿਆ?
ਵਿਆਹ ਦਾ ਤੇ ਪਤਾ ਵੀ ਹੈਗਾ ਕੁੜੀ ਦਾ ਵਿਆਹ। ਹਾਂਜੀ।
ਮਦਦ ਵਾਸਤੇ ਬਾਂਹ ਨਹੀਂ ਫੜੀ ਗਈ?
ਕਿਸੇ ਨੇ ਨਹੀਂ ਮਦਦ ਵਾਸਤੇ ਸਾਡੀ ਬਾਂਹ ਫੜੀ।
ਮੈਂ ਮੈਂ ਸੋਚਿਆ ਸੀ ਵੀ ਚੱਲ ਇਹਨੂੰ ਮੇਰੇ ਬੱਚੇ ਨੂੰ ਸੱਟਾਂ ਨਾ ਲੱਗਦੀਆਂ ਤੇ ਮੈਂ ਆਪਣਾ ਟੌਰ ਨਾਲ ਧੀ ਨੂੰ ਵਿਆਹੁਣੀ, ਤੇ ਹੁਣ ਮੈਨੂੰ ਇੰਨੀ ਟੈਨਸ਼ਨ ਪਈ ਵੀ ਮੈਂ ਹੁਣ ਵਿਆਹਾਂ ਕਿੱਦਾਂ? ਜਿਹੜਾ ਕਮਾਈ ਵਾਲਾ ਬੰਦਾ ਉਹ ਤੇ ਵਿਚਾਰਾ ਉਂਝ ਬੱਜਾ ਰੇਤ ਹੋ ਗਿਆ, ਨਾ ਇਹਦੇ ਕੋਲ ਤੁਰਿਆ ਜਾਵੇ ਨਾ ਫਿਰਿਆ ਜਾਵੇ। ਤੇ ਹੁਣ ਵੀ ਕਦੇ ਮੋਟਰਸਾਈਕਲ ਦੇ ਤਰਲੇ ਲੈਂਦੇ ਤੇ ਮੈਂ ਤੇ ਪੁੱਛ ਗਿੱਛ ਕਰਨੀ, ਮੇਰੇ ਪੁੱਤ ਨੂੰ ਲੈ ਜਾਓ ਦਵਾਈ ਬੂਟੀ ਲਿਆ ਦਿਓ।
ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣੇ ਪਏ?
ਮੇਰਾ ਐਕਸੀਡੈਂਟ ਹੋ ਗਿਆ ਭਾਜੀ, ਮੇਰੇ ਬੈਟਰੀ ਪਲਟ ਗਈ ਤੇ ਉਹ ਤੋਂ ਪੈਸੇ ਪੂਸੇ ਲਵਾ ਦੋ ਢਾਈ ਲੱਖ ਰੁਪਇਆ ਲੱਗ ਗਿਆ ਮੇਰੇ ਤੇ। ਚੱਲ ਗਿਆ। ਦੋ ਆਪਰੇਸ਼ਨ ਹੋਏ ਮੇਰੇ, ਇੱਕ ਪੱਟ 'ਚ ਉਹਨੇ ਮਾਸ ਕੱਢ ਕੇ ਇੱਥੇ ਲਾਇਆ। ਘਰ ਦੇ ਜਿਹੜੇ ਜਾ- ਘਰ ਦੇ ਕਾਗਜ਼ ਵੀ ਗਹਿਣੇ ਪਾਏ ਆਪਾਂ। ਚਾਰ ਹੀ ਇਦਾਂ ਹੀ ਆ ਕਿ ਕਿਸੇ ਵਾਰ ਜ- ਜਿਹੜੇ ਪਹਿਲਾਂ ਹਾਂ ਕਰਦੇ ਪੈਸਿਆਂ ਵੱਲੋਂ ਤੇ ਉਹ ਹੁਣ ਨਾ ਕਰੀ ਜਾਂਦੇ ਆ। ਪਹਿਲਾਂ ਜਾਣੀ ਸਾਨੂੰ ਆਸ ਵੀ ਚੱਲ ਇੰਨੇ ਦੇ ਨੇ, ਇੰਨੇ ਦੇ ਦੇਣੇ ਆ, ਹੁਣ ਸਾਰੇ ਕੋਈ ਫੋਨ ਨਹੀਂ ਚੁੱਕਦਾ। ਕੋਈ ਕੋਈ ਭੈਣ ਭਰਾ ਕੋਈ ਬਾਂਹ ਫੜਨ ਨਹੀਂ ਡਿਆ, ਅਗਲੇ ਤਮਾਸ਼ਾ ਵੇਂਦੇ ਸਾਰੇ ਜਣੇ, ਚੱਲ ਬਦਨਾਮੀ ਹੋਵੇ ਇਹਨਾਂ ਦੀ। ਸਾਡੇ ਬਾਬਾ ਚਾਚੇ ਤਾਏ ਬਾਬਾ ਮੇਰੇ ਉਦਾਂ ਵੀ ਜਾਣੀ ਕਿ ਕੋਈ ਬਾਂਹ ਨਹੀਂ ਫੜਨ ਡਿਆ।
ਦੋਸਤੋ, ਹੱਥਾਂ ਦੇ ਵਿੱਚ ਰੰਗ ਬਰੰਗੀਆਂ ਚੂੜੀਆਂ ਅਤੇ ਅੱਖਾਂ ਦੇ ਵਿੱਚ ਹੰਝੂ ਭਰੀ ਬੈਠੀ ਇਸ ਧੀ ਦਾ ਦੋ ਦਿਨਾਂ ਬਾਅਦ ਯਾਨੀ ਕਿ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਵਿਆਹ ਹੈ। ਤਾਂ ਵਿਆਹ ਤਾਂ ਬੜੀ ਖੁਸ਼ੀ ਦੇ ਨਾਲ ਇਸ ਪਰਿਵਾਰ ਨੇ ਰੱਖਿਆ, ਪਤਾ ਨਹੀਂ ਸੀ ਕਿ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਤੁਹਾਨੂੰ ਦੱਸ ਦਈਏ ਕਿ ਇਸ ਧੀ ਦੇ ਪਿਤਾ ਦੀ ਮੌਤ ਤਾਂ ਦਸ ਸਾਲ ਪਹਿਲਾਂ ਹੀ ਹੋ ਚੁੱਕੀ ਸੀ। ਇੱਕ ਭਰਾ ਦੇ ਸਿਰ ਤੇ ਛਲਾਂਗ ਸੀ ਇਸ ਧੀ ਦੀ, ਇੱਕ ਪੁੱਤ ਦੇ ਸਿਰ ਤੇ ਛਲਾਂਗ ਸੀ ਮਾਂ ਦੀ, ਇਸ ਪੂਰੇ ਪਰਿਵਾਰ ਦੀ। ਪਰ ਵਿਆਹ ਤੋਂ ਚਾਰ ਮਹੀਨੇ ਪਹਿਲਾਂ ਇਸ ਪੁੱਤ ਦਾ, ਇਸ ਭੈਣ ਦੇ ਭਰਾ ਦਾ ਐਕਸੀਡੈਂਟ ਹੋ ਜਾਂਦਾ ਹੈ, ਜੋ ਈ ਰਿਕਸ਼ਾ ਚਲਾਉਂਦਾ ਹੈ ਅੰਮ੍ਰਿਤਸਰ ਦੇ ਵਿੱਚ। ਉਹਦਾ ਐਕਸੀਡੈਂਟ ਹੁੰਦਾ ਤਾਂ ਉਹਦੇ ਗਿੱਟੇ ਟੁੱਟ ਜਾਂਦੇ ਨੇ, ਜਿਸ ਤੋਂ ਬਾਅਦ ਸਾਰਾ ਪਰਿਵਾਰ ਇੱਕ ਵਾਰ ਹਿੰਮਤ ਹਾਰ ਜਾਂਦਾ ਹੈ। ਤਾਂ ਹੁਣ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਨੇ ਕਿ ਪਰਿਵਾਰ ਦੇ ਕੋਲ ਬਰਾਤ ਭੁਗਤਾਨ ਦੀ ਗੱਲ ਛੱਡੋ, ਕੁਝ ਰਿਸ਼ਤੇਦਾਰ ਜਿਹੜੇ ਘਰ ਆਉਣੇ ਆ ਉਹਨਾਂ ਨੂੰ ਕੁਝ ਖਵਾਣ ਪਿਆਣ ਵਾਸਤੇ ਵੀ ਹਾਲਾਤ ਨਹੀਂ ਬਣੇ ਹੋਏ। ਇਸ ਤਰੀਕੇ ਦੇ ਹਾਲਾਤ ਇਸ ਪਰਿਵਾਰ ਦੇ ਬਣ ਚੁੱਕੇ ਨੇ। ਇਸ ਵੇਲੇ ਰੋਂਦਾ ਬਿਕਲਾਉਂਦਾ ਇਹ ਪਰਿਵਾਰ ਸਿਰਫ ਤੇ ਸਿਰਫ ਕਿਸੇ ਮਦਦ ਕਰਨ ਵਾਲੇ ਹੱਥ ਦਾ ਇੰਤਜ਼ਾਰ ਕਰਦਾ ਪਿਆ। ਸੋ ਦੇਖੋ ਅਤੇ ਸੁਣੋ ਇਸ ਪਰਿਵਾਰ ਦੀ ਕਹਾਣੀ ਕੀ ਹੈ। ਤਾਂ ਜੇਕਰ ਕੋਈ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਅਗਾਂਹ ਜ਼ਰੂਰ ਵਧਿਓ, ਨਹੀਂ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ।
ਹਾਂਜੀ, ਨਾਮ ਦੱਸੋ ਆਪਣਾ।
ਨਾ ਮੇਰਾ ਨਾਂ ਜਗੀਰ ਕੌਰ।
ਬੇਟੀ ਦਾ ਨਾਮ?
ਇਹਦੇ ਨਾਲ ਗਿਆ ਆ ਸੁਖਦੀਪ।
ਵਿਆਹ ਕਦੋਂ?
ਵਿਆਹ ਹੈਗਾ ਆ ਪੰਜ ਤਰੀਕ ਦਾ।
ਹੂੰ। ਤਿਆਰੀਆਂ ਨਹੀਂ ਨਜ਼ਰ ਆ ਰਹੀਆਂ।
ਤਿਆਰੀਆਂ ਨਹੀਂ ਹੋਣ।
ਕਿਉਂ?
ਤਿਆਰੀਆਂ ਪੈਸਾ ਧੇਲਾ ਹੋਵੇ ਤੇ ਫੇਰ ਹੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ?
ਮੈਂਬਰ ਅਸੀਂ ਚਾਰ ਆ।
ਕੌਣ ਕੌਣ?
ਹੂੰ।
ਕਿੰਨੇ ਮੈਂਬਰ?
ਇੱਕ ਹੈਗਾ ਮੇਰਾ, ਦੋ- ਤਿੰਨ ਤਿੰਨ ਮੇਰੀਆਂ ਗੁੱਡੀਆਂ, ਇੱਕ ਮੇਰਾ ਪੁੱਤ।
ਅਹ ਇਹਨਾਂ ਦੇ ਪਿਤਾ ਜੀ?
ਪਿਤਾ ਜੀ ਇਹਦੇ ਦਰਦ ਹੋ ਗਈ ਆ।
ਅੱਛਾ ਮਾਤਾ ਜੀ, ਸੋਚਿਆ ਕੀ ਸੀ, ਧੂਮ ਧਾਮ ਨਾਲ ਵਿਆਹ ਕਰਨ ਦੀ ਸੋਚੀ ਸੀ?
ਮੈਂ ਮੈਂ ਸੋਚਿਆ ਸੀ ਵੀ ਚੱਲ ਇਹਨੂੰ ਮੇਰੇ ਬੱਚੇ ਨੂੰ ਸੱਟਾਂ ਨਾ ਲੱਗਦੀਆਂ ਤੇ ਮੈਂ ਆਪਣਾ ਟੌਰ ਨਾਲ ਧੀ ਨੂੰ ਵਿਆਹੁਣੀ।
ਹੂੰ। ਹੂੰ।
ਤੇ ਹੁਣ ਮੈਨੂੰ ਇੰਨੀ ਟੈਨਸ਼ਨ ਪਈ ਵੀ ਮੈਂ ਹੁਣ ਵਿਆਹਾਂ ਕਿੱਦਾਂ, ਜਿਹੜਾ ਕਮਾਈ ਵਾਲਾ ਬੰਦਾ ਉਹ ਤੇ ਵਿਚਾਰਾ ਉਂਝ ਬੱਜਾ ਰੇਤ ਹੋ ਗਿਆ, ਨਾ ਇਹਦੇ ਕੋਲ ਤੁਰਿਆ ਜਾਵੇ ਨਾ ਫਿਰਿਆ ਜਾਵੇ।
ਹੂੰ।
ਤੇ ਹੁਣ ਵੀ ਕਦੇ ਮੋਟਰਸਾਈਕਲ ਤੇ ਤਰਲੇ ਲੈਂਦੇ ਤੇ ਮੈਂ ਤੇ ਚਾ- ਪੁੱਛ ਗਿੱਛ ਕਰਨੀ, ਮੇਰੇ ਪੁੱਤ ਨੂੰ ਲੈ ਜਾਓ ਦਵਾਈ ਬੂਟੀ ਲਿਆ ਦਿਓ।
ਹੁਣ ਬਰਾਤ ਸਿਰ ਤੇ ਆ, ਹੁਣ ਕੀ ਕਰੋਗੇ?
ਹੁਣ ਕਰੋ ਭੈਣ ਭਰਾਵਾਂ ਦੇ ਗਾੜੀ ਅਰਜ਼ ਕਰਦੀ ਵੀ ਮਦਦ ਕਰਨ।
ਹੂੰ।
ਰਿਸ਼ਤੇਦਾਰਾਂ ਨੇ ਬਾਂਹ ਨਹੀਂ ਫੜੀ ਕਿਸੇ?
ਨਾ ਉਹਨਾਂ ਨੇ ਫੜੀ, ਮੁੜ ਕੇ ਵੜੇ ਨਹੀਂ ਵੀ ਪੁੱਛਿਆ ਨਹੀਂ ਉਹਨਾਂ ਨੇ ਵੀ ਜਾਂ ਭੈਣ ਤੂੰ ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ।
ਹੂੰ।
ਹੂੰ।
ਮਾਤਾ ਜੀ, ਦੋ ਦਿਨ ਦੇ ਵਿੱਚ ਹੁਣ ਤਿਆਰੀਆਂ ਕਿਵੇਂ ਹੋ ਸਕਦੀਆਂ?
ਤਿਆਰੀਆਂ ਹੁਣ ਭੈਣ ਭਰਾਵਾਂ ਦੇ ਸਿਰ ਤੇ ਹੀ ਆ।
ਰੱਬ ਲੇਖੇ, ਰੱਬ ਲੇਖੇ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਜੇ ਜੇ ਇਹਨਾਂ ਦੇ ਪਿਤਾ ਜੀ ਹੁੰਦੇ ਤਾਂ ਅੱਜ ਵਿਆਹ ਧੂਮਧਾਮ ਨਾਲ ਹੁੰਦਾ।
ਆਖੇ ਭੈਣ ਹਾਂਜੀ, ਕਰਨਾ ਹੀ ਧੂਮ ਧਾਮ ਨਾਲ ਤੇ ਹੁਣ ਉਹ ਸਿਰ ਤੇ ਨਹੀਂ ਹੈਗਾ, ਹੁਣ ਸਾਰਾ ਬੋਝ ਆਪਣੇ ਸਿਰ ਤੇ ਆ।
ਹੂੰ। ਹੂੰ। ਕੀ ਅਪੀਲ ਲਾਉਣੀ?
ਕਜਾ ਬੰਦੇ ਨੇ ਭੱਜ ਨੱਠ ਕਰ ਲੈਣੀ ਤੇ ਕਜਾ ਹੁਣ ਤਰਨਿਆਂ ਤੇ ਅਸੀਂ ਆਏ ਆ ਵੀ ਕਦੋਂ ਅਸੀਂ ਕਿੱਦਾਂ ਕਰਾਂਗੇ ਕਿੱਦਾਂ ਨਾ ਕਰਾਂਗੇ।
ਹੂੰ। ਕੀ ਅਪੀਲ ਲਾਉਣੀ ਚਾਹੁੰਦੇ? ਕੀ ਅਪੀਲ ਲਾਉਣੀ ਚਾਹੁੰਦੇ? ਬੇਨਤੀ ਕੀ ਕਰਦੇ?
ਬੇਨਤੀ ਇਹ ਕਰਦੀ ਵੀ ਭੈਣ ਭਰਾ ਮਦਦ ਕਰਨ, ਮੇਰੀ ਧੀ ਵਿਆਹੀ ਜਾਵੇ ਆਪਣੇ ਘਰ ਜਾਵੇ।
ਮੇਰਾ ਨਾਮ ਹਰਜੀਤ ਸਿੰਘ ਭਾਜੀ।
ਕਿੱਥੇ ਰਹਿੰਦੇ?
ਸੁਲਤਾਨਵਿੰਡ ਪਿੰਡ ਮਲਕੋਈ ਪੱਤੀ।
ਭੈਣ ਦਾ ਵਿਆਹ ਕਦੋਂ ਦਾ? ਕੀ ਨਾਮ ਹੈ?
ਸੰਦੀਪ ਕੌਰ।
ਵਿਆਹ ਕਦੋਂ?
ਵਿਆਹ 'ਚ ਤੇ ਪੰਜ ਦੇ ਬਰਾਤ ਆ ਤੇ ਚਾਰ ਦੇ ਸ਼ਗਨ ਆ।
ਹੂੰ।
ਹਾਂਜੀ।
ਪੰਜ ਮਾਰਚ।
ਪਰਚ ਹਾਂਜੀ, ਪੰਜ ਮਾਰਚ ਨੂੰ।
ਤੇ ਤਿਆਰੀਆਂ ਨਹੀਂ ਹੋਈਆਂ ਕਿਉਂ?
ਚਾਰ ਹੀ ਇਦਾਂ ਹੀ ਆ ਕਿ ਕਿਸੇ ਵਾਰ ਜ- ਜਿਹੜੇ ਪਹਿਲਾਂ ਹਾਂ ਕਰਦੇ ਪੈਸਿਆਂ ਵੱਲੋਂ ਤੇ ਉਹ ਹੁਣ ਨਾ ਕਰੀ ਜਾਂਦੇ ਆ। ਪਹਿਲਾਂ ਜਾਣੀ ਸਾਨੂੰ ਆਸ ਵੀ ਚੱਲ ਇੰਨੇ ਦੇ ਨੇ, ਇੰਨੇ ਦੇ ਦੇਣੇ ਆ, ਹੁਣ ਸਾਰੇ ਕੋਈ ਫੋਨ ਨਹੀਂ ਚੁੱਕਦਾ।
ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣੇ ਪਰਿਵਾਰ?
ਮੇਰਾ ਐਕਸੀਡੈਂਟ ਹੋ ਗਿਆ ਭਾਜੀ, ਮੇਰਾ ਬੈਟਰੀ ਪਲਟ ਗਈ ਤੇ ਉਹ ਵੀ ਤੋਂ ਪੈਸੇ ਪੂਸੇ ਲਵਾ ਦੋ ਢਾਈ ਲੱਖ ਰੁਪਇਆ ਲੱਗ ਗਿਆ ਮੇਰੇ ਤੇ।
ਹੂੰ।
ਚੱਲ ਗਿਆ ਦੋ ਆਪਰੇਸ਼ਨ ਹੋਏ ਮੇਰੇ, ਇੱਕ ਪੱਟ 'ਚ ਉਹਨੇ ਮਾਸ ਕੱਢ ਕੇ ਇੱਥੇ ਲਾਇਆ। ਹਾਂਜੀ।
ਹੁਣ ਤੁਰਿਆ ਨਹੀਂ ਜਾਂਦਾ?
ਉਹ ਨਾ ਇਹ ਤੁਰਿਆ ਨਹੀਂ ਜਾਂਦਾ, ਉਹ ਨਾ ਪੌੜੀਆਂ ਤੁਰਦਾ ਮੇਰੇ।
ਪਿਤਾ ਜੀ ਤੁਹਾਡੇ?
ਉਹ ਡੈਡੀ ਨਹੀਂ ਹੈਗਾ ਮੇਰਾ, ਡੈਡੀ ਦੀ ਡੈਥ ਹੋ ਗਈ। ਘਰ ਦੇ ਜਿਹੜੇ ਜਾ- ਘਰ ਦੇ ਕਾਗਜ਼ ਵੀ ਗਹਿਣੇ ਪਏ ਆਪਾਂ ਜਗ੍ਹਾ ਦੇ।
ਹੂੰ। ਭੈਣ ਦਾ ਵਿਆਹ ਕਿੰਨੀਆਂ ਕੁ, ਅਹ, ਮਨ ਦੇ ਵਿੱਚ ਰੀਝਾਂ ਸੀ ਵਿਆਹ ਦੀ?
ਵਾਹਵਾ ਰੀਝਾਂ ਸੀ ਯਾਨੀ ਕਿ ਹੁਣ ਇਹ ਵੀ ਚੱਲ ਜੇ ਮੈਂ ਸਹੀ ਹੁੰਦਾ ਫਿਰ ਤਾਂ ਆਪਣੀ ਭੈਣ ਦਾ ਵਿਆਹ ਕਰ, ਕੋਈ ਲੋੜ ਹੀ ਨਹੀਂ ਪੈਣੀ ਇੱਦਾਂ ਕਰਕੇ।
ਹੂੰ। ਹੂੰ। ਤੇ ਹੁਣ ਫਿਰ?
ਹੁਣ ਇਹ ਰੱਬ ਆਸਰੇ ਹੀ ਹੈਗੇ, ਕਰਨਗੇ ਸਰ ਭੈਣ ਭਰਾਵਾਂ ਦੀ ਮਦਦ।
ਜੇ ਤੁਸੀਂ ਸਹੀ ਹੁੰਦੇ ਤਾਂ?
ਫੇਰ ਤੁਹਾਨੂੰ ਕਹਿ ਰਿਹਾ ਸੰਤ ਜੀ ਕੋਈ ਲੋੜ ਨਹੀਂ ਪੈਣੀ ਇੱਦਾਂ ਵੀਰ ਜੀ ਕਹਿਣ ਦੀ ਆਪਾਂ। ਬਾਕੀ ਇਹ ਗੱਲ ਵੀ ਸਾਨੂੰ ਨਹੀਂ ਕੋਈ ਲੋੜ ਲੋੜ ਜਾਣੀ ਕਿ ਕਹਿ ਦਿੰਦੇ ਵੀਡੀਓ ਕਾਲ ਹੀ ਬਣਾਉਣੀ ਸਾਡੀ, ਆਪਾਂ ਨੂੰ ਕੋਈ ਸ਼ਰਮ ਸ਼ਮਾ ਨਹੀਂ ਗੀ।
ਹੂੰ ਹੂੰ। ਹੂੰ।
ਕੋਈ ਕੋਈ ਭੈਣ ਭਰਾ ਕੋਈ ਬਾਂਹ ਫੜਨ ਨਹੀਂ ਡਿਆ, ਅਗਲੇ ਤਮਾਸ਼ਾ ਵੇਂਹਦੇ ਸਾਰੇ ਜਣੇ, ਚੱਲ ਬਦਨਾਮੀ ਹੋਵੇ ਇਹਨਾਂ ਦੀ।
ਹੂੰ।
ਸਾਡੇ ਬਾਬਾ ਚਾਚੇ ਤਾਏ ਬਾਬਾ ਮੇਰੇ ਉੱਦਾਂ ਵੀ ਜਾਣੀ ਕਿ ਕੋਈ ਬਾਂਹ ਨਹੀਂ ਫੜਨ ਡਿਆ।
ਤੁਹਾਨੂੰ ਵੀਡੀਓ ਬਣਾਉਣੀ ਪੈ ਰਹੀ ਹੈ, ਕੋਈ ਇਤਰਾਜ਼ ਤਾਂ ਨਹੀਂ ਤੁਹਾਨੂੰ?
ਨਹੀਂ ਨਹੀਂ, ਕੋਈ ਇਤਰਾਜ਼ ਨਹੀਂ ਭਾਈ।
ਵੀਡੀਓ ਮਰਜ਼ੀ ਨਾਲ ਬਣਾ ਰਹੇ?
ਆਪਣੀ ਮਰਜ਼ੀ ਨਾਲ ਬਣਾਉਂਦੇ।
ਦੱਸੋ।
ਹਾਂਜੀ।
ਕੀ ਵੀਡੀਓ?
ਵੀਡੀਓ ਆਪਣੀ ਮਰਜ਼ੀ ਨਾਲ ਆਪਾਂ ਬਣਾਉਂਦੇ ਆ।
ਹੂੰ। ਕੀ ਅਪੀਲ ਲਾਉਣੀ ਚਾਹੁੰਦੇ ਹੋ?
ਹੂੰ।
ਅਪੀਲ ਕੀ ਲਾਉਣੀ ਚਾਹੁੰਦੇ?
ਕੋਲੇ ਵੀ ਜਿਹੜਾ ਜਿਹੜੇ ਕੋਈ ਦਾਨੀ ਸੱਜਣ ਆ, ਵੱਧ ਮਦਦ ਕਰਨ ਸਾਡੀ ਭੈਣ ਭਰਾ।
ਹੂੰ।
ਵੀ ਇਹੋ ਹੀ ਆ ਵੀ ਜਾਣੀ ਕਿ ਡੋਲੀ ਉੱਠ ਜੇ ਆਪਣੀ ਮੇਰੀ ਭੈਣ ਦੀ ਘਰੋਂ ਬਾਹਰ, ਵੀ ਬਦਨਾਮੀ ਨਾ ਹੋਵੇ, ਜਾਣੀ ਕਿ ਵੀ ਜਾਣੀ ਕਿ ਜਿਹੜਾ ਰਿਸ਼ਤੇਦਾਰ ਕੋਈ ਵਾਰ ਕੋਈ ਕਹਿਣਾ ਆਹ ਨਹੀਂ ਮਿਲਿਆ ਉਹਨੂੰ, ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਤੇ ਬ- ਬਦਨਾਮੀ ਨਾ ਹੋਵੇ ਬਸ ਸਾਡੀ ਰੋਟੀ।
ਅੱਛਾ ਜੀ। ਮਤਲਬ ਬਰਾਤ ਬਰਾਤ ਵਧੀਆ ਨਿਪਟੀ।
ਬ- ਹਾਂਜੀ, ਬਰਾਤ ਹਾਂ ਹਾਂਜੀ ਵੀ ਵਧੀਆ ਨਿਬੜ ਜੇ।
ਹੂੰ।
ਹਾਂਜੀ।
ਹੋਰ ਤਾਂ ਨਹੀਂ ਕੋਈ ਚੀਜ਼ ਦੀ?
ਨਾ, ਹੋਰ ਨਹੀਂ ਕੋਈ ਚੀਜ਼ ਆਪਾਂ ਨੂੰ ਲੋੜ ਗਈ ਭਾਜੀ ਬਸ।
ਸੰਦੀਪ।
ਕਿਹੜੇ ਇਲਾਕੇ 'ਚ?
ਸੁਲਤਾਨਵਿੰਡ ਪਿੰਡ।
ਕਦੋਂ ਵਿਆਹ ਤੁਹਾਡਾ?
ਇਹ ਪੰਜ ਮਾਰਚ ਨੂੰ।
ਹੂੰ।
ਹਾਂਜੀ।
ਤਾਂ ਕੀ ਹੁਣ ਤਿਆਰੀ ਹੈਗੀ ਕੋਈ?
ਤੇ ਹੁਣ ਸਾਡੀ ਕੋਈ ਤਿਆਰੀ ਨਹੀਂ ਹੈ ਜੀ, ਇਹ ਤੇ ਫਿਰ ਮੇਰੇ ਭਰਾ ਦੇ ਸੱਟ ਲੱਗੀ ਸੀ ਤੇ ਬਹੁਤ ਜ਼ਿਆਦਾ ਪੈਸਾ ਲੱਗ ਗਿਆ, ਚੁੱਕ ਚੁਕਾ ਕੇ ਆਪਾਂ ਲਾ ਦਿੱਤਾ ਹੋਇਆ।
ਹੂੰ।
ਤੇ ਹੁਣ ਜੋ
ਪਿਤਾ ਤੁਹਾਡੇ ਤੁਹਾਡੇ ਪਿਤਾ ਤੁਹਾਡੇ ਪਿਤਾ
ਮੇਰੇ ਪੀ ਇਹ ਮੇਰਾ ਡੈਡੀ ਨਹੀਂ ਹੈਗਾ।
ਪਿਤਾ ਜੀ ਤੁਹਾਡੇ?
ਜੇ ਮੇਰਾ ਡੈਡੀ ਹੁੰਦਾ ਸਿਰ ਤੇ ਫਿਰ ਮੈਨੂੰ ਸਾਨੂੰ ਕੋਈ ਟੈਨਸ਼ਨ ਨਹੀਂ ਪੈਸੇ ਧੇਲੇ ਦੀ।
ਕਿੰਨੇ ਪਰਿਵਾਰ ਦੇ ਵਿੱਚ ਮੈਂਬਰ?
ਅਸੀਂ ਤਿੰਨ ਭੈਣਾਂ ਤੇ ਚਾਰ ਭਰਾ, ਇੱਕ ਭਰਾ ਇਕੱਲਾ ਇਕੱਲਾ ਸਾਡਾ।
ਅੱਛਾ, ਭਰਾ ਨੂੰ ਕੀ ਹੋਇਆ?
ਇਹ ਭਰਾ ਸਾਡੇ ਨੂੰ, ਮੇਰੇ ਭਰਾ ਦਾ ਇੰਸੀਡੈਂਟ ਹੋ ਗਿਆ ਸੀ ਉਦੋਂ ਤੇ ਸੱਟ ਲੱਗ ਗਈ ਸੀ ਬਹੁਤ ਜ਼ਿਆਦਾ ਤੇ ਆਪਰੇਸ਼ਨ ਹੋਏ ਦੋ।
ਕੀ ਹੋਇਆ ਸੀ ਉਹਦੇ? ਕਿੰਨੇ ਮਹੀਨੇ ਹੋਏ? ਕਿੰਨੇ ਮਹੀਨੇ ਹੋਏ?
ਚਾਰ ਮਹੀਨੇ ਹੋ ਗਏ ਆਪਰੇਸ਼ਨ ਹੋਏ।
ਕਿੰਨੇ ਕੁ ਪੈਸੇ ਲਾ?
ਬੜਾ ਪੈਸਾ ਲੱਗ ਗਿਆ, ਚੁੱਕ ਚੁਕਾ ਕੇ ਢਾਈ ਲੱਖ ਰੁਪਇਆ ਲੱਗ ਗਿਆ।
ਅੱਛਾ, ਸੋਚਿਆ ਬਹੁਤ ਕੁਛ ਕੁਛ ਹੁੰਦਾ ਵਾ ਬਚਪਨ ਦੇ ਵਿੱਚ, ਮੈਂ ਇਸ ਤਰ੍ਹਾਂ ਵਿਆਹ ਕਰਾਂਗਾ।
ਮੈਂ ਬਹੁਤ ਜ਼ਿਆਦਾ ਹੀ ਸੋਚਿਆ ਸੀ ਵੀ ਮੇਰੇ ਭਰਾ ਨੂੰ ਨਾ ਸੱਟ ਲੱਗਦੀ ਤੇ ਮੈਂ ਧੂਮ ਧਾਮ ਨਾਲ ਮੇਰੇ ਭਰਾ ਨੇ ਵਿਆਹ ਕਰਨਾ ਸੀ, ਤੇ ਪਰ ਹੁਣ ਸਾਡੇ ਕੋਲ 'ਚ ਕੋਈ ਪੈਸਾ ਵੀ ਨਹੀਂ ਹੈਗਾ।
ਹੂੰ। ਹੁਣ ਕਿੰਨੀਆਂ ਤਿਆਰੀਆਂ ਹੋਈਆਂ?
ਹਾਲੇ ਕੋਈ ਨਹੀਂ ਤਿਆਰੀ ਹੋਈ ਹੈ ਸਾਡੀ, ਬਸ ਦੋ ਸੂਟ ਦੀ ਹੋਈ ਹਲੇ ਤਿਆਰੀ।
ਅੱਛਾ, ਜੇ ਸਭ ਕੁਝ ਸਹੀ ਹੁੰਦਾ ਤੇ ਫਿਰ ਅਸੀਂ ਕੀ ਸੋਚਿਆ ਸੀ, ਕਿਸ ਤਰ੍ਹਾਂ ਆਪਾਂ ਬਰਾਤ ਦਾ ਸਵਾਗਤ ਕਰਨਾ?
ਹਾਂਜੀ। ਬਹੁਤ ਵਧੀਆ ਕਰਨਾ ਸੀ ਬਰਾਤ ਦਾ ਵੀ, ਹੁਣ ਹਲੇ ਹਾਲਾਤ ਮਾੜੇ ਹੋ ਗਏ।
ਅੱਛਾ, ਕਿੰਨੇ ਕੁ ਬੰਦੇ ਆਉਣਗੇ ਬਰਾਤ ਵਿੱਚ ਲੱਗਦਾ ਤੁਹਾਨੂੰ? ਪੰਜਾਹ ਸੱਠ, ਕਿੰਨੇ ਕੁ ਬੰਦੇ ਆਉਣਗੇ?
ਸੱਠ ਕੀ ਆ ਹੀ ਜਾਣਗੇ। ਹਾਂਜੀ।
ਕੁੱਲ ਸੌ ਬੰਦੇ ਦਾ ਖਰਚਾ ਕਰਨ ਵਾਸਤੇ ਤੁਹਾਡੇ ਕੋਲ ਨਹੀਂ ਹੈਗਾ।
ਹਾਂਜੀ।
ਹੂੰ।
ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਨਾਲੇ ਉਹ ਕੋਈ ਅਰੇਂਜਮੈਂਟ ਨਹੀਂ ਹਲੇ ਹੋਣ ਦਿਆ ਸਾਡੇ ਬਰਾਤ ਦਾ ਵੀ ਕਿਤੇ।
ਵਿਆਹ ਵਾਲੇ ਘਰ ਤੇ ਬੜੇ ਹਲਵਾਈ ਦਾ ਹੀ ਲਾਏ ਜਾਂਦੇ ਨੇ, ਬੜੇ ਸਾਜੋ ਸਮਾਨ ਲਿਆਂਦਾ ਜਾਂਦਾ, ਪਰ ਇੱਥੇ ਤਿਆਰੀਆਂ ਨਹੀਂ ਨਜ਼ਰ ਆ
ਹਾਂਜੀ। ਹਾਲੇ ਇੱਥੇ ਕੋਈ ਨਹੀਂ ਤਿਆਰੀ ਆ ਨਜ਼ਰ ਆਉਣ ਦੀ ਮੈਨੂੰ, ਤੇ ਲੋਕਾਂ ਨੂੰ ਛੇਤੀ ਛੇ ਕਹਿ ਦਿੰਦੇ ਵੀ
ਅੱਛਾ, ਰਿਸ਼ਤੇਦਾਰ ਕਿਸੇ ਤੁਹਾਡੇ ਉਹ ਤੁਹਾਡੀ ਮਦਦ ਨਹੀਂ ਕਰਦੇ?
ਸਾਡੇ ਰਿਸ਼ਤੇਦਾਰ ਕੋਈ ਨਹੀਂ ਮਦਦ ਕਰਨ ਦਾ।
ਰਹੀਆਂ। ਤੇ ਭੇਜੇ ਉਹਨਾਂ ਨੂੰ ਵਿਆਹ ਬਾਰੇ ਦੱਸਿਆ?
ਵਿਆਹ ਦਾ ਤੇ ਪਤਾ ਵੀ ਹੈਗਾ ਕੁੜੀ ਦਾ ਵਿਆਹ। ਹਾਂਜੀ।
ਮਦਦ ਵਾਸਤੇ ਬਾਂਹ ਨਹੀਂ ਫੜੀ ਕਿਸੇ?
ਕਿਸੇ ਨੇ ਨਹੀਂ ਮਦਦ ਵਾਸਤੇ ਸਾਡੀ ਬਾਂਹ ਫੜੀ।